ਸੁਖਬੀਰ ਬਾਦਲ ਵਾਲਾ ਧੜਾ ਦੋ ਫਾੜ ਹੋ ਚੁੱਕਿਆ। ਦੋ ਧੜਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੰਡਦਾ ਹੋਇਆ ਨਜ਼ਰ ਆ ਰਿਹਾ। ਸੁਖਬੀਰ ਬਾਦਲ ਦੇ ਖਿਲਾਫ ਉਸੇ ਦੇ ਧੜੇ ਦੇ ਵਿੱਚ ਬਗਾਵਤ, ਵੱਡੀ ਬਗਾਵਤ ਹੈ, ਵੱਡੇ ਆਗੂਆਂ ਦੀ ਬਗਾਵਤ ਹੈ, ਜਿਹੜੀ ਕਿ ਸੁਖਬੀਰ ਸਿੰਘ ਬਾਦਲ ਐਂਡ ਕੰਪਨੀ ਨੂੰ ਵੱਡੇ ਸੰਕਟ 'ਚ ਪਾ ਸਕਦੀ ਹੈ। ਇਹਦੇ ਬਾਰੇ ਤਾਜ਼ਾ ਜਾਣਕਾਰੀ ਆਈ ਹੈ। ਕਿਹੜੇ-ਕਿਹੜੇ ਆਗੂ ਬਗਾਵਤੀ ਝੰਡਾ ਚੁੱਕ ਚੁੱਕੇ ਨੇ, ਕਿਹੜੇ-ਕਿਹੜੇ ਆਗੂਆਂ ਨੇ ਜਿਹੜਾ ਖੁੱਲ੍ਹੇਆਮ ਚੈਲੰਜ ਕਰ ਦਿੱਤਾ ਹੈ, ਇਹਦੇ ਬਾਰੇ ਗੱਲ ਕਰਨੀ ਹੈ। ਨਵੀਂ ਜਾਣਕਾਰੀ ਹੈ, ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਕੱਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਾ ਇੱਕ ਬਿਆਨ ਆਇਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ 7 ਮੈਂਬਰੀ ਕਮੇਟੀ ਸਟੈਂਡ ਕਰਦੀ ਹੈ। 7 ਮੈਂਬਰੀ ਕਮੇਟੀ ਸਟੈਂਡ ਵੀ ਕਰਦੀ ਹੈ, ਨਾਲ ਹੀ ਜਥੇਦਾਰ ਸਾਹਿਬ ਨੇ ਤਾਂ ਇਹ ਸਪਸ਼ਟ ਕਰਤਾ, ਨਾਲ ਹੀ ਉਹਨਾਂ ਨੇ ਇੱਕ ਹੋਰ ਗੱਲ ਆਖਤੀ। ਉਹਨਾਂ ਆਖਿਆ ਕਿ ਜਿਹੜੀ ਭਰਤੀ ਪ੍ਰਕਿਰਿਆ ਵਾਸਤੇ ਵਰਕਿੰਗ ਕਮੇਟੀ ਨੇ ਚੀਜ਼ਾਂ ਕਰੀਆਂ ਨੇ, ਉਹ ਵੀ ਚੱਲਦੀਆਂ ਨੇ। ਹੁਣ ਇੱਥੇ ਚੀਜ਼ਾਂ ਇੱਕ ਪਾਸੇ ਤਾਂ ਸਪਸ਼ਟ ਹੈ ਕਿ 7 ਮੈਂਬਰੀ ਕਮੇਟੀ ਹੋ ਗਈ, ਪਾਣੀ ਨਿੱਤਰ ਗਿਆ, ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਉਹ ਨਰੇਟਿਵ, ਉਹ ਬਿਰਤਾਂਤ ਖਾਰਜ ਹੋ ਗਿਆ। ਪਰ ਸਿੰਘ ਸਾਹਿਬ ਸਾਡੇ ਵਰਗੇ ਲੋਕਾਂ ਨੂੰ, ਆਮ ਲੋਕਾਂ ਨੂੰ ਦੁਬਿਧਾ ਚ ਪਾ ਗਏ ਕਿ ਕਿਵੇਂ, ਕਿਉਂਕਿ ਕਮੇਟੀ ਦੀ ਦੇਖ ਰੇਖ 'ਚ ਜੋ ਹੁਕਮਨਾਮੇ 'ਚ ਲਿਖਿਆ, ਮੈਂ ਉਹਦੇ ਹਿਸਾਬ ਨਾਲ ਦੱਸਦਾ ਕਿ ਕਮੇਟੀ ਦੀ ਦੇਖ ਰੇਖ 'ਚ ਭਰਤੀ ਪ੍ਰਕਿਰਿਆ ਹੋਣੀ ਹੈ, ਅੱਗੇ ਡੈਲੀਗੇਸ਼ਨ ਬਣਨਾ ਹੈ, ਡੈਲੀਗੇਟ ਬਣਨੇ ਨੇ, ਫਿਰ ਅੱਗੇ ਜਾ ਕੇ ਪ੍ਰਤੀਨਿਧੀ ਚੁਣੇ ਜਾਣੇ ਨੇ, ਸਾਰੀ ਪ੍ਰਕਿਰਿਆ ਉਸ ਹੋਣੀ ਹੈ ਤੇ ਉਹਦੇ ਮੁਖੀ ਧਾਮੀ ਨੇ। ਇੱਥੇ ਸਰਦਾਰ ਰਣੀਕੇ ਹੁਣੀ, ਗੁਲਜ਼ਾਰ ਸਿੰਘ ਰਣੀਕੇ ਹੁਣੀ ਸਾਬਕਾ ਮੰਤਰੀ ਨੂੰ ਇੰਚਾਰਜ ਲਾਇਆ ਗਿਆ, ਜਾਣੀ ਕਿ ਗੱਲ ਹਜਮ ਨਹੀਂ ਹੁੰਦੀ। ਚਲੋ ਇਹ ਦੁਬਿਧਾ ਨੂੰ ਸਿੰਘ ਸਾਹਿਬ ਕਲੀਅਰ ਕਰ ਦੇਣਗੇ। ਪਰ ਉਸੇ ਨਾਲ ਹੀ ਖਬਰ ਆਈ ਕਿ ਆਖਰਕਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਕੰਪਨੀ ਜਿਹੜਾ ਕੁਝ ਕਰ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭਗੌੜੇ ਹੋ ਰਹੀ ਹੈ, ਉਹਨਾਂ ਨੂੰ ਡਿਲੂਟ ਕਰਨ ਦੇ ਲਈ, ਉਹਨਾਂ ਨੂੰ ਜਿਹੜਾ ਨਿਊਟਰਲ ਕਰਨ ਦੇ ਲਈ ਕੋਸ਼ਿਸ਼ਾਂ ਕਰ ਰਹੀ ਹੈ, ਸੁਖਬੀਰ ਸਿੰਘ ਬਾਦਲ ਨੂੰ ਬਚਾਉਣ ਦੇ ਲਈ, ਉਹਨਾਂ ਦੀ ਕਥਿਤ ਤੌਰ ਤੇ ਹਉਮੈ ਨੂੰ ਬਚਾਉਣ ਦੇ ਲਈ। ਤਾਂ ਇਸ ਵਿੱਚ ਕੀ ਹੋ ਸਕਦਾ ਸੀਗਾ? ਉਹ ਲੋਕਾਂ ਨੇ ਫਿਰ ਆਖਰਕਾਰ ਕਹਿੰਦੇ ਨੇ ਕਿ ਮਰਦੀ ਨੇ ਅੱਕ ਚੱਬੇ ਵਾਲੀ ਗੱਲ ਕਰ ਲਈ, ਉਹ ਵੀ ਫਿਰ ਖੜੇ ਹੋ ਗਏ ਉੱਠ ਕੇ ਕਿ ਭਾਈ ਤੁਸੀਂ ਸਹੀ ਨਹੀਂ ਕਰ ਰਹੇ, ਸਾਨੂੰ ਇਹ ਨਹੀਂ ਕਰਨਾ ਚਾਹੀਦਾ। ਉਹ ਆਗੂ ਬੜੇ ਵੱਡੇ ਨੇ, ਉਹ ਆਗੂ ਐਡੇ ਵੱਡੇ ਨੇ ਕਿ ਸੁਖਬੀਰ ਸਿੰਘ ਬਾਦਲ ਦਾ ਧੜਾ ਜੇਕਰ ਉਹ ਆਗੂ ਤਿੜਫੜ ਕਰਦੇ ਆ ਤੇ ਇਹਨਾਂ ਦੇ ਲਈ ਬਹੁਤ ਔਖਾ ਹੋ ਜਾਣਾ। ਪਹਿਲੇ ਜਿਹੜਾ ਨਾਮ ਜੋ ਖਬਰਾਂ ਰਾਹੀਂ ਨਿਕਲ ਕੇ ਚੀਜ਼ ਆ ਰਹੀ ਹੈ ਕਿ ਅੰਤਰਿਮ, ਮਾਫ ਕਰਨਾ, ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਹੋਰਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਸਿੱਧਮ ਸਿੱਧਾ ਕਹਿਤਾ, ਜਾਣੀ ਕਿ 1 ਟੂ 1 ਇੱਕ ਦੂਜੇ ਨਾਲ ਸਿੱਧੀ ਗੱਲਬਾਤ ਹੋਈ, ਜਿਹਦੇ ਵਿੱਚ ਕੋਈ ਤੀਜਾ ਵਿਅਕਤੀ ਨਹੀਂ ਸੀ। ਉਹਨਾਂ ਕਿਹਾ ਕਿ ਖੜੇ ਹੋ ਕੇ ਕਿਹਾ ਕਿ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਇਨ ਬਿਨ ਹਰ ਹੀਲੇ ਲਾਗੂ ਕਰਨੇ ਚਾਹੀਦੇ ਨੇ, ਤਕਨੀਕੀ ਸਮੱਸਿਆਵਾਂ, ਕਾਨੂੰਨੀ ਅੜਚਨਾਂ ਅਸੀਂ ਬਾਅਦ ਚ ਦੇਖ ਲਾਂਗੇ, ਪਹਿਲਾਂ ਸਾਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਲਾਗੂ ਕਰਨੇ ਚਾਹੀਦੇ ਨੇ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਾਂ ਉਹਨਾਂ ਦੀ ਕੰਪਨੀ ਨਹੀਂ ਕਰ ਰਹੀ।
ਉਸ ਤੋਂ ਬਾਅਦ ਇਹੀ ਗੱਲ ਬੜੇ ਠੋਕ ਤੇ ਵਜ਼ਾ ਕੇ ਸਾਬਕਾ ਵਿਧਾਇਕ ਝੁੰਦਾ ਕਮੇਟੀ ਦੇ ਨਾਲ ਨਾਲ ਮਸ਼ਹੂਰ ਹੋਏ, ਸਾਡੇ ਦਾ ਮੇਰੇ ਤਾਂ ਨਿੱਜੀ ਤੌਰ ਤੇ ਉਹਨਾਂ ਦੇ ਨਾਲ ਬੜੀ ਪਰਿਵਾਰ ਦੀ ਸਾਡੀ ਸਹਿਚਾਰ ਹੈ, ਉਹਨਾਂ ਦੇ ਵੱਲੋਂ ਵੀ, ਇਕਬਾਲ ਸਿੰਘ ਝੁੰਦਾ ਦੇ ਵੱਲੋਂ ਵੀ ਕਿਹਾ ਗਿਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ, ਸਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਸਾਨੂੰ ਅਕਾਲ ਤਖਤ ਸਾਹਿਬ ਦੇ ਫੈਸਲੇ ਲਾਗੂ ਕਰਨੇ ਚਾਹੀਦੇ ਨੇ, ਉਹਨਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ। ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦਾ ਵੀ ਜਾਣਕਾਰ ਦੱਸਦੇ ਆ ਕਿ ਇਹੀ ਲਗਭਗ ਸਟੈਂਡ ਸੀ। ਉਹ ਕਹਿੰਦੇ ਕਿ ਤੁਸੀਂ ਮੈਨੂੰ ਹਰ ਵਾਰ ਜਥੇਦਾਰ ਕੋਲ ਜਾਣਾ ਪੈਂਦਾ, ਜਵਾਬਦੇਹੀ ਮੇਰੀ ਹੁੰਦੀ ਹੈ, ਤੁਸੀਂ ਆਪਣੀਆਂ ਮਰਜ਼ੀਆਂ ਕਰਦੇ ਹੋ। ਜਾਣੀ ਕਿ ਇਹ ਉਹਨਾਂ ਦੇ ਸ਼ਬਦ ਨਹੀਂ ਹੈ, ਜਾਣੀ ਕਿ ਜੋ ਭਾਵ ਆਉਂਦਾ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਅਨੁਵਾਦ, ਉਹਦਾ ਪੋਲੀਟੀਕਲੀ ਅਨੁਵਾਦ ਕਰਨ ਦੀ, ਸਿਆਸੀ ਟਰਾਂਸਲੇਸ਼ਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਕਹਿੰਦੇ ਆ, ਉਹਨਾਂ ਦਾ ਵੀ ਇਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੰਨੇ ਜਾਣ। ਤੇ ਉਹ 'ਚ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸ਼ਾਮਲ ਨੇ। ਤੇ ਇੱਥੇ ਇਹ ਵੀ ਯਾਦ ਕਰ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਇਹ ਵੀ ਗੱਲ ਕਹੀ ਹੈ ਕਿ ਸਾਨੂੰ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਵੀ ਲੈਣਾ ਚਾਹੀਦਾ, ਜਿਹੜੇ ਬਾਕੀ ਨੇ ਸਾਨੂੰ ਉਹਨਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ, ਜਦੋਂ ਇਹ ਗੱਲ ਅਕਾਲ ਤਖਤ ਸਾਹਿਬ ਤੋਂ ਹੋ ਹੀ ਗਈ ਹੈ। ਪਰ ਇਹ ਗੱਲ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਨਹੀਂ ਮੰਨੀ। ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਨੇ ਉਹਨਾਂ ਦੇ ਵਿੱਚ ਰਜਿੰਦਰ ਸਿੰਘ ਮਹਿਤਾ ਤੇ ਸੁਰਜੀਤ ਸਿੰਘ ਤੁਗਲਵਾਲ ਸ਼ਾਮਲ ਨੇ, ਉਹ ਵੀ ਇਸ ਦੇ ਖਿਲਾਫ ਖੜ੍ਹੇ ਹੋਏ। ਮਾਝੇ ਦਾ ਇੱਕ ਹੋਰ ਵੱਡਾ ਲੀਡਰ ਸਾਬਕਾ ਵਿਧਾਇਕ ਲਖਬੀਰ ਸਿੰਘ ਲੋਧੀ ਨੰਗਲ, ਸਾਬਕਾ ਵਿਧਾਇਕ ਬਟਾਲਾ, ਉਸ ਤੋਂ ਪਹਿਲਾਂ ਕਾਦੀਆਂ, ਤੇ ਅੱਜ ਕੱਲ੍ਹ ਇੰਚਾਰਜ ਨੇ ਉਹ ਕਾਦੀਆਂ ਵਿਧਾਨ ਸਭਾ ਹਲਕੇ ਦੇ, ਜਾਂ ਜਿੰਨੀ ਕੁ ਜਾਣਕਾਰੀ ਮੇਰੇ ਕੋਲ ਆ ਰਹੀ ਹੈ। ਤੇ ਇਸ ਹਿਸਾਬ ਦੇ ਨਾਲ ਤਾਂ ਬਹੁਤ ਵੱਡੀ ਫਹਿਰਿਸਤ ਹੈ ਤੇ ਇਹ ਫਹਿਰਿਸਤ ਕਾਫੀ ਲੰਬੀ ਵੀ ਹੋ ਸਕਦੀ ਹੈ। ਹਾਲੇ ਤਾਂ ਇਹ ਉਹ ਲੋਕ ਨੇ ਕਿ ਜਿਹੜੇ ਇਹ ਮਾਦਾ ਰੱਖਦੇ ਸੀ ਇਹ ਗੱਲਾਂ ਕਹਿਣ ਦਾ, ਯਾਨੀ ਕਿ ਝੁੰਦਾ ਸਾਹਿਬ ਹੋ ਗਏ, ਮਨਪ੍ਰੀਤ ਸਿੰਘ ਇਆਲੀ ਬਾਰੇ ਵੀ ਕੁਝ ਖਬਰਾਂ ਡਿਵੈਲਪ ਹੋ ਰਹੀਆਂ ਨੇ, ਜਿਵੇਂ ਹੁੰਦੀਆਂ ਨੇ ਉਹਦੇ ਬਾਰੇ ਵੀ ਤੁਹਾਨੂੰ ਮੈਂ ਦੱਸੂਗਾ। ਕੋਸ਼ਿਸ਼ ਕਰ ਰਿਹਾ ਕਿ ਸੋਰਸ ਕਨਫਰਮ ਕਰ ਦੇਣ ਉਹਨਾਂ ਚੀਜ਼ਾਂ ਨੂੰ ਇਸੇ ਮਾਮਲੇ ਨੂੰ ਲੈ ਕੇ। ਤਾਂ ਕਿਉਂਕਿ ਹੁਣ ਦੇਖੋ ਸੰਤਾ ਸਿੰਘ ਉਮੈਦਪੁਰ ਤਾਂ ਆਪਣੇ ਆਪ ਨੂੰ ਵੱਖ ਕਰ ਚੁੱਕੇ ਨੇ ਇਸ ਮਾਮਲੇ ਦੇ ਵਿੱਚ, ਗੁਰਪ੍ਰਤਾਪ ਵਡਾਲਾ ਨੂੰ ਪਹਿਲਾਂ ਨਹੀਂ ਸ਼ਾਮਲ ਕੀਤਾ ਗਿਆ। ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਅੰਦਰ ਵੀ ਇਹ ਚੀਜ਼ ਹੈ ਕਿ ਅਕਾਲ ਤਖਤ ਸਾਹਿਬ ਦੇ ਫੈਸਲੇ ਲਾਗੂ ਕੀਤੇ ਜਾਣ। ਹੁਣ ਮਜਬੂਰੀ ਕੀ ਹੈ, ਜਦੋਂ ਤੁਹਾਡੇ ਧੜੇ ਦੇ ਅੰਦਰ, ਤੁਹਾਡੀ ਪਾਰਟੀ ਦੇ ਅੰਦਰ, ਤੁਹਾਡੇ ਦਲ ਦੇ ਅੰਦਰ ਐਡਾ ਵੱਡਾ ਇਸ ਮਾਮਲੇ ਦੇ ਵਿੱਚ ਹੋਵੇ, ਹਾਲਾਂਕਿ ਹੋਣਾ ਵੀ ਚਾਹੀਦਾ ਸੀ। ਜੇ ਤੁਸੀਂ ਸਮਰਪਿਤ ਦੀ ਗੱਲ ਕਰਦੇ ਹੋ, ਦੇਖੋ ਜੇ ਤੁਸੀਂ ਮੈਂ ਆਪਣੇ ਆਪ ਨੂੰ ਕਹਾਂ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਤਾਂ ਇਹ ਇੱਕ ਅਲੱਗਾ ਗੱਲ ਹੋ ਸਕਦੀ ਹੈ ਕਿ ਮੇਰੀ ਉਸ ਅਕਾਲ ਤਖਤ ਪ੍ਰਤੀ ਕਿੰਨੀ ਕੁ ਸ਼ਰਧਾ ਆ, ਠੀਕ ਹੈ। ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਸਮਰਪਿਤ ਆ, ਜਿਹੜਾ ਬੰਦਾ ਸਮਰਪਿਤ ਆ ਤਾਂ ਫਿਰ ਉਸ ਅਕਾਲ ਤਖਤ ਦੇ ਹੁਕਮਨਾਮੇ ਮੰਨਣ ਤੋਂ ਇਨਕਾਰੀ ਕਿਉਂ ਹੈ? ਉਹਨੂੰ ਤੋੜ ਮਰੋੜ ਕੇ ਟੇਢੇ ਪੇਢੇ ਤਰੀਕੇ ਦੇ ਨਾਲ ਜਿਹੜੀਆਂ ਨੇ ਉਹ ਚੀਜ਼ਾਂ ਸਾਹਮਣੇ ਲਿਆਉਣ ਦੀ ਕੋਸ਼ਿਸ਼। ਦੇਖੋ ਇਹ ਕਹਿੰਦੇ ਕਿ ਇੱਕ ਵੱਡੇ ਵਕੀਲ ਨੂੰ ਦੀ ਬੇਇੱਜ਼ਤੀ ਕੀਤੀ ਗੁਰਪ੍ਰਤਾਪ ਵਡਾਲਾ ਨੇ ਕਹਿ ਕੇ ਕਿ ਸਿੱਖ ਵਕੀਲ ਦੀ ਰਾਇ ਨਹੀਂ। ਤੁਸੀਂ ਖੁਦ ਸਿੱਖ ਵਕੀਲ ਦੀ ਰਾਇ ਨਹੀਂ ਮੰਨ ਰਹੇ। ਮਨਜੀਤ ਸਿੰਘ ਖਹਿਰਾ ਤਾਂ ਤੁਹਾਡੇ ਨਾਲ ਜੁੜੇ ਰਹੇ ਨਾ। ਮਨਜੀਤ ਸਿੰਘ ਖਹਿਰਾ ਤਾਂ ਉਹ ਵਿਅਕਤੀ ਨੇ ਜਿਨ੍ਹਾਂ ਨੇ ਅਕਾਲੀ ਦਲ ਦੀ ਰਜਿਸਟ੍ਰੇਸ਼ਨ, ਮਾਨਤਾ, ਬਾਕੀ ਸਾਰਾ ਕੁਝ ਕਰਾਇਆ। ਹੁਣ ਉਹਨਾਂ ਤੋਂ ਵੱਧ ਕੌਣ ਸਿਆਣਾ? ਅਸੀਂ ਕਿਹਨੂੰ ਸਿਆਣਾ ਮੰਨ ਲਈਏ? ਅਸੀਂ ਤੀਜੇ ਬੰਦੇ ਨੂੰ ਕਿਵੇਂ ਸਿਆਣਾ ਮੰਨ ਲਈਏ? ਸਵਾਲ ਹੈ ਨਾ। ਕੋਈ ਹੁਣ ਦਰਸ਼ਕ ਕਈ ਜਿਹੜਾ ਇਹ ਸਵਾਲ ਉਠਾਉਣਗੇ ਕਿ ਉਹ ਵਕੀਲ ਦੀ ਰਾਏ, ਹੁਣ ਅਸੀਂ ਤਾਂ ਉਸ ਦੀ ਮੰਨਾਂਗੇ ਨਾ ਜਿਹੜਾ ਲਗਾਤਾਰ ਅਕਾਲੀ ਦਲ ਦੇ ਲਈ ਇਹ ਕੇਸ ਲੜਦਾ ਰਿਹਾ, ਜਿਹੜੇ ਬੰਦੇ ਦੀ ਪ੍ਰੈਕਟਿਸ ਹੈ ਇਸ ਮਾਮਲੇ ਦੇ ਵਿੱਚ, ਜਿਹਨੂੰ ਸਾਰਾ ਕੁਝ ਇਤਿਹਾਸ ਤੋਂ ਲੈ ਕੇ ਅੱਜ ਤੱਕ ਪਤਾ ਹੈ। ਹੁਣ ਅਸੀਂ ਤੀਜੇ ਬੰਦੇ ਦੀ ਕਿਵੇਂ ਮੰਨ ਲਈਏ? ਅਸੀਂ ਤਾਂ ਉਸੇ ਦੀ ਮੰਨਾਂਗੇ। ਉਹ ਕਹਿੰਦਾ ਕੋਈ ਕਾਨੂੰਨੀ ਅੜਚਨ ਨਹੀਂ। ਫਿਰ ਇਹਦਾ ਮਤਲਬ ਅੜਚਣ ਹਉਮੈ ਦੀ ਹੈ, ਅੜਚਣ ਚੌਧਰ ਦੀ ਹੈ, ਅੜਚਣ ਜਿਹੜੀ ਕਹਿ ਲਈਏ ਕਿ ਵੀ ਅਸੀਂ ਤਾਂ ਸੁਖਬੀਰ ਬਾਦਲ। ਹੁਣ ਬੰਟੀ ਰੋਮਾਣਾ ਇੱਕ ਇੰਟਰਵਿਊ ਦੇ ਵਿੱਚ ਕਹਿੰਦੇ ਕਿ ਮੇਰੀ ਮੰਨੋ ਤਾਂ ਤੁਸੀਂ ਕੌਣ ਹੁੰਨੇ ਹੋ, ਤੁਹਾਡੀ ਕਿਵੇਂ ਮੰਨੀ ਜਾ ਸਕਦੀ ਜਦੋਂ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਨਵੀਂ ਭਰਤੀ ਪ੍ਰਕਿਰਿਆ ਹੋਊਗੀ। ਮੈਂ ਉਸ ਗੱਲ ਨੂੰ ਬਾਰ-ਬਾਰ ਨਹੀਂ ਦੁਹਰਾਉਂਦਾ ਜੋ ਮੇਰਾ ਇਸ ਮਾਮਲੇ ਦੇ ਉੱਤੇ ਨਿੱਜੀ ਤੌਰ ਦੇ ਉੱਤੇ ਮੰਨਣਾ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਫੇਲ ਮੈਨੇਜਰ ਸਾਬਤ ਹੋਏ ਨੇ ਰਾਜਨੀਤੀ ਦੇ, ਪੋਲੀਟੀਕਲ ਮੈਨੇਜਰ ਨੇ, ਉਹ ਸਿਆਸਤਦਾਨ ਤਾਂ ਹੈ ਹੀ ਨਹੀਂ, ਪੋਲੀਟੀਕਲ ਮੈਨੇਜਰ ਨੇ ਤੇ ਉਹ ਫੇਲ ਸਾਬਤ ਹੋਏ ਨੇ। ਤੁਸੀਂ ਇਲੈਕਟਰਲ ਸਾਰੀ ਚੁਣਾਵੀ ਜਿਹੜੀ ਹੈ ਪਰਫਾਰਮੈਂਸ ਕੱਢ ਕੇ ਦੇਖ ਲਓ, ਤੁਹਾਡੇ ਸਾਹਮਣੇ ਹੈ, ਤੁਹਾਨੂੰ ਬਾਰ-ਬਾਰ ਦੱਸਣ ਦੀ ਲੋੜ ਨਹੀਂ ਹੈਗੀ ਇਸ ਮਾਮਲੇ ਦੇ ਵਿੱਚ। ਤਾਂ ਇਸ ਸਭ ਕਾਸੇ ਦੇ ਵਿੱਚ ਕਿ ਉਹ ਪੰਜਾਬ ਨੂੰ ਅੱਗੇ, ਭਾਈ ਸਾਹਿਬ ਉਹ 7 ਸਾਲ ਪੰਜਾਬ ਦੇ ਵਿੱਚ ਰਾਜ ਕਰਦੇ ਰਹੇ। ਸੜਕਾਂ ਜਿਹੜੀਆਂ ਬਣੀਆਂ, ਜਿਹੜੀਆਂ ਸੜਕਾਂ ਦੀਆਂ ਦੁਹਾਈਆਂ ਵਿਰਸਾ ਸਿੰਘ ਵਲਟੋਹਾ, ਫਲਾਨੇ ਧਮਕਾਨੇ ਸਾਰੇ ਉਸ ਜੁੰਡਲੀ ਦੇ ਲੋਕ ਦਿਖਾਉਂਦੇ ਆ, ਉਹ ਸੜਕਾਂ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਚੋਂ ਪੈਸੇ ਨਿਕਲ ਕੇ ਬਣੀਆਂ ਨੇ। ਅੱਜ ਵੀ ਲੋਕ ਟੋਲ ਭਰਦੇ ਆ, ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ 4 ਤੋਂ 5 ਟੋਲ ਹੈ ਤੇ ਉਹ ਟੋਲ ਤੁਹਾਨੂੰ ਲੱਗੇ ਹੋਏ ਦਿਖਦੇ ਨਹੀਂ। ਜਾਂ ਤਾਂ ਸਰਕਾਰ ਆਪਣੇ ਪੈਸੇ ਨਾਲ ਬਣਾਉਂਦੀ ਜਾਂ ਸੁਖਬੀਰ ਬਾਦਲ ਸੁੱਖ ਵਿਲਾਸ ਵੇਚ ਕੇ ਸੜਕ ਬਣਾਉਂਦੇ, ਪਰ ਅਜਿਹਾ ਨਹੀਂ ਹੋਇਆ। ਹੁਣ ਸੁੱਖ ਵਿਲਾਸ ਵਾਲੇ ਮਾਮਲੇ ਦੇ ਵਿੱਚ ਕੀ ਕੁਝ ਨਹੀਂ ਚੱਲ ਰਿਹਾ, ਕਿਸ ਤਰ੍ਹਾਂ ਨਾਲ ਪੰਜਾਬ ਦੀ ਜਿਹੜੀ ਹੈ ਜਨਤਕ ਆਵਾਜਾਈ ਹੈ ਦੇ ਸਾਧਨ ਨੇ, ਜਾਣੀ ਕਿ ਟਰਾਂਸਪੋਰਟ ਹੈ, ਉਸ ਨੂੰ ਕਿਸ ਤਰ੍ਹਾਂ ਨਾਲ ਚੂਨਾ ਲਾਇਆ ਗਿਆ, 7 ਸਾਲਾਂ 'ਚ ਸਾਰਾ ਕੁਝ ਦੇਖਿਆ। ਜੇ ਉਹ ਪੰਜਾਬ ਦੀ ਤਰੱਕੀ ਹੈ, ਜੇ ਪ੍ਰਦਰਸ਼ਨ ਕਰਦੇ ਸਿੱਖਾਂ ਦੇ ਉੱਤੇ ਗੋਲੀ ਚਲਾਉਣਾ ਇੱਕ ਵਧੀਆ ਪ੍ਰਸ਼ਾਸਨਿਕ ਹੋਣ ਦਾ ਦਾਅਵੇਦਾਰੀ ਹੈ, ਫਿਰ ਸੁਖਬੀਰ ਸਿੰਘ ਵਰਗਾ, ਬਾਦਲ ਵਰਗਾ ਕੋਈ ਵਧੀਆ ਲੀਡਰ ਪੰਜਾਬ ਨੂੰ ਨਹੀਂ ਮਿਲ ਸਕਦਾ। ਫਿਰ ਪੰਜਾਬੀਆਂ ਨੂੰ ਅੱਖਾਂ ਬੰਦ ਕਰਕੇ ਬਿਨਾਂ ਕਿਸੇ ਵੋਟਾਂ ਬਾਟਾਂ ਤੋਂ ਉਹਨਾਂ ਨੂੰ ਆਪਣਾ ਲੀਡਰ ਮੰਨ ਕੇ ਆਪਣਾ ਲਾ ਲੈਣਾ ਚਾਹੀਦਾ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਜੋ ਲਾਉਣਾ ਲਾ ਲੈਣਾ ਚਾਹੀਦਾ। ਪਰ ਸਵਾਲ ਇਹ ਹੈ ਕਿ ਤੁਹਾਡੀ ਪਰਫਾਰਮੈਂਸ ਤਾਂ ਲੋਕਾਂ ਦੇ ਸਾਹਮਣੇ ਹੈ। ਜਿਹੜੇ ਬਿਜਲੀ ਸਮਝੌਤੇ ਹੋਏ ਉਹਨਾਂ ਬਾਰੇ ਸਾਰਾ ਕੁਝ ਆਮ ਲੋਕਾਂ ਨੂੰ ਪਤਾ ਹੈ ਕਿ ਕੀ ਹੋਇਆ ਕੀ ਨਹੀਂ ਹੋਇਆ।
ਕਿੰਨੀ ਬਿਜਲੀ ਮਹਿੰਗੀ ਹੋਈ ਉਹਨਾਂ ਦਿਨਾਂ ਦੇ ਵਿੱਚ, ਕੀ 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 ਕੁਝ ਨਹੀਂ ਹੋਇਆ, ਨਸ਼ੇ ਕਿਸ ਤਰ੍ਹਾਂ ਨਾਲ ਉਹਨਾਂ 10 ਸਾਲਾਂ ਦੇ ਵਿੱਚ ਇੱਕੋ ਲਖਤ ਵਧੇ। ਹੁਣ ਉਹਦੀ ਜ਼ਿੰਮੇਵਾਰੀ ਤਾਂ ਮੌਕੇ ਦੀ ਸਰਕਾਰ ਦੀ ਹੁੰਦੀ ਹੈ, ਚਾਹੇ ਸਰਕਮਸਟੈਂਸਸ ਕੋਈ ਹੋਣ। ਅੱਜ ਜੇ ਮੁੱਖ ਮੰਤਰੀ ਭਗਵੰਤ ਮਾਨ ਦੇ ਦੌਰ ਦੇ ਵਿੱਚ ਨਸ਼ੇ ਪਹਿਲਾਂ ਨਾਲੋਂ ਵਧੇ, ਘਟੇ, ਜੋ ਹੋਇਆ, ਉਹ ਜ਼ਿੰਮੇਵਾਰੀ ਭਗਵੰਤ ਮਾਨ ਦੀ ਹੈ। ਜੇ ਅੱਜ ਲਾ ਐਂਡ ਆਰਡਰ ਦੀ ਸਥਿਤੀ, ਅਮਨ ਤੇ ਕਾਨੂੰਨ ਦੀ ਵਿਵਸਥਾ ਵਿਗੜੀ ਹੈ, ਤਾਂ ਉਹਦੇ ਲਈ ਭਗਵੰਤ ਮਾਨ ਜ਼ਿੰਮੇਵਾਰ ਹੈ, ਚਾਹੇ ਉਹਦੇ ਸਰਕਮਸਟੈਂਸਸ ISI ਹੋਵੇ ਜਾਂ ਕੋਈ ਹੋਵੇ, ਜ਼ਿੰਮੇਵਾਰੀ ਤਾਂ ਇਹਨਾਂ ਦੀ ਹੈ ਨਾ। ਜੇ ਅਸੀਂ 10 ਸਾਲਾਂ ਬਾਅਦ ਇਹ ਕਹੀ ਜਾਣ ਕਿ ਜੀ ਉਹ ਕਰਦੇ ਸੀ, ਇਹ ਕਰਦੇ ਸੀ, ਫਿਰ ਉਹ ਤਾਂ ਗੱਲਾਂ ਹਜ਼ਮ ਨਹੀਂ ਹੁੰਦੀਆਂ ਨਾ। ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਵੱਡੀ ਚੁਣੌਤੀ ਹੈ। ਉਹਨਾਂ ਦੇ ਆਪਣੇ ਧੜੇ ਦੇ ਵਿੱਚ ਤਰੇੜਾਂ ਨੇ, ਆਪਣਾ ਧੜਾ ਦੋ ਫਾੜ ਹੁੰਦਾ ਹੋਇਆ ਨਜ਼ਰ ਆ ਰਿਹਾ ਤੇ ਆਉਂਦੇ ਦਿਨਾਂ ਦੇ ਵਿੱਚ ਮਾਘੀ ਕਾਨਫਰੰਸ ਨੂੰ ਸਫਲ ਕਰਨਾ ਕੋਈ ਅਕਾਲੀ ਦਲ ਦੇ ਲਈ ਔਖਾ ਨਹੀਂ, ਖਾਸ ਕਰਕੇ ਜਦੋਂ ਉਹ ਕਾਨਫਰੰਸ, ਐਸੀ ਕਾਨਫਰੰਸ ਮੁਕਤਸਰ ਏਰੀਆ ਦੇ ਵਿੱਚ ਹੋ ਰਹੀ ਹੋਵੇ, ਉੱਥੇ ਕੋਈ ਦਿੱਕਤ ਨਹੀਂ ਹੈ। ਉਹਦੇ ਬਾਰੇ ਕੋਈ ਕੁਛ ਕਹੀ ਜਾਵੇ, ਉਹਦੇ ਐਕਚੁਅਲ ਫੈਕਟ ਇਹ ਨੇ ਕਿ ਉਹਨੂੰ ਸਫਲ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਇਕੱਠ 19, 21, 20 ਇੱਧਰ ਉੱਧਰ ਹੋ ਸਕਦਾ ਹੈ। ਸਵਾਲ ਇਹ ਹੈ ਕਿ ਤੁਹਾਡੀ ਇਲੈਕਟੋਰਲ ਪਰਫਾਰਮੈਂਸ ਕੀ ਕਹਿੰਦੀ ਹੈ, ਇਲੈਕਟੋਰਲ ਦੇ ਵਿੱਚ ਤੁਸੀਂ ਚੁਣਾਵੀ ਰਣਨੀਤੀ ਦੇ ਵਿੱਚ, ਚੁਣਾਵੀ ਰਾਜਨੀਤੀ ਦੇ ਵਿੱਚ ਕਿਸ ਤਰ੍ਹਾਂ ਦੇ ਹੋ? ਸੰਘਰਸ਼ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪੰਜਾਬ ਦੇ ਭਖਦੇ ਮੁੱਦੇ ਨੇ। ਇੱਕ ਦਿਨ ਵੀ ਧਰਨਾ ਦਿੱਤਾ ਹੋਵੇ, ਇੱਕ ਦਿਨ ਵੀ ਕੋਈ ਰੋਡ ਰੇਲ ਗੱਡੀ ਜਾਮ ਕੀਤੀ ਹੋਵੇ, ਇੱਕ ਦਿਨ ਵੀ ਸਕੱਤਰੇਤ ਦੇ ਅੱਗੇ ਜਾ ਕੇ ਬੈਠੇ ਹੋਣ, ਕੋਸ਼ਿਸ਼ ਹੀ ਕੀਤੀ ਹੋਵੇ ਸਕੱਤਰੇਤ ਦੇ ਅੱਗੇ ਜਾਣ ਦੀ, ਸਿਰਫ ਕਿਸਾਨੀ ਅੰਦੋਲਨ ਵੇਲੇ ਗਏ ਸੀ ਤੇ ਉਹ ਵੀ 4-5 ਘੰਟਿਆਂ ਬਾਅਦ ਬਾਹਰ ਆ ਗਏ ਸੀ, ਤੇ ਉਹ ਵੀ ਉਦੋਂ ਗਏ, ਉਹ ਵੀ ਇਹਨਾਂ ਨੇ ਉਹ ਕੰਮ ਕੀਤਾ ਸੀਗਾ ਕਿ ਮਰਦੀ ਨੇ ਅੱਕ ਚੱਬਿਆ ਵਾਲੀ ਗੱਲ ਉਦੋਂ ਵੀ ਹੋਈ ਸੀ ਕਿ ਅਖੀਰ ਤੇ ਜਾ ਕੇ ਸਾਰਾ ਕੁਝ ਹੋਇਆ ਤੇ ਜਿਹਦਾ ਨੁਕਸਾਨ ਅੱਜ ਤੱਕ ਭੁਗਤਣਾ ਪਿਆ। ਨਾ ਤੁਸੀਂ ਕਿਸਾਨੀ ਦੇ ਲਈ ਖੜੇ, ਜਿਹਦੇ ਲਈ ਅਕਾਲੀ ਪਾਰਟੀ ਜਾਣੀ ਜਾਂਦੀ ਸੀ, ਅਕਾਲੀ ਦਲ ਜਾਣਿਆ ਜਾਂਦਾ ਸੀ, ਨਾ ਤੁਸੀਂ ਸਿੱਖ ਮਸਲਿਆਂ ਦੇ ਉੱਤੇ ਖੜੇ, ਨਾ ਤੁਸੀਂ ਪੰਜਾਬ ਦੇ ਜਿਹੜੀ ਤੁਸੀਂ ਕਥਿਤ ਤੌਰ ਦੇ ਉੱਤੇ ਕਹਿੰਦੇ ਹੋ ਕਿ ਅਸੀਂ ਖੇਤਰੀ ਪਾਰਟੀ ਹਾਂ, ਨਾ ਤੁਸੀਂ ਉੱਥੇ ਵਿਖਾਈ ਦਿੱਤੇ। ਤਾਂ ਫੇਰ ਤੁਸੀਂ ਕਹੋ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਬਹੁਤ ਜਿਹੜੀ ਆ ਬੜੀ ਹੋਈ। ਤਾਂ ਇਹ ਹੁਣ ਆਪਣੇ ਹੁਣ ਸੁਖਬੀਰ ਸਿੰਘ ਬਾਦਲ ਦੀ ਇੱਕ ਹੋਰ ਚਲਾਕੀ ਦੱਸਦਾ, ਕਹਿੰਦਾ ਕਿ ਮੇਰੇ ਤੇ ਟਰਮ ਪੂਰੀ ਹੋ ਗਈ ਸੀ। ਇਹ ਨਹੀਂ ਕਹਿੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਅਸਤੀਫੇ ਕਬੂਲ ਕਰ ਰਹੇ, ਮਨਜ਼ੂਰ ਕੀਤੇ ਜਾਣ, ਸਾਡਾ ਇਹ ਤਾਂ ਟਰਮ ਪੂਰੀ ਹੋ ਗਈ ਸੀ, ਜਾਣਾ ਹੀ ਸੀ, ਚੱਲੇ ਆ। ਹੁਣ ਇਸ ਸਥਿਤੀ ਦੇ ਵਿੱਚ ਜੇ ਤੁਸੀਂ ਉਮੀਦ ਲਾਉਂਦੇ ਹੋ ਕਿ ਅਕਾਲੀ ਦਲ, ਜਿਹੜੇ ਸੱਜਣ ਲਾਉਂਦੇ ਨੇ ਕਿ ਅਕਾਲੀ ਦਲ ਤਰੱਕੀ ਕਰੂਗਾ ਤੇ 2027 ਦੇ ਵਿੱਚ ਸਰਕਾਰ ਬਣਾਊਗਾ, ਇਹ ਆਪਣੇ ਆਪ ਦੇ ਵਿੱਚ ਇੱਕ ਹਾਸੋਹੀਣਾ ਸੁਪਨਾ ਹੋ ਸਕਦਾ। ਸਰਕਾਰ ਹੋਵੇ ਨਾ ਹੋਵੇ ਤਾਂ ਸਮਾਂ ਦੱਸਦਾ, ਪਰ ਅੱਜ ਦੀ ਘੜੀ ਇੱਕ ਖੁਸ਼ਫਹਿਮੀ ਹੈ, ਇੱਕ ਸੁਪਨਾ। ਦੇਖਦੇ ਰਹੋ, ਤੁਹਾਨੂੰ ਨੀਂਦ ਚੰਗੀ ਆ ਜਾਊਗੀ।